ਹੈਲੋ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਈਟੀਟੀ ਤੇ ਚੋਣ ਦੇ ਲਈ ਨਵੀਂ ਮਤਲਬ ਲਿਸਟ ਇਹਨਾਂ ਨੇ ਜਾਰੀ ਕੀਤੀ, ਜਿਹਦੇ ਵਿੱਚ ਵਿਦ ਹੈਲਡ ਤੇ ਪ੍ਰੋਵੀਜ਼ਨਲ ਲਿਸਟ ਵਿੱਚ ਪੈਂਤੀ ਸੌ ਕੁੱਲ ਬੱਚਿਆਂ ਦੇ ਨਾਮ ਜਾਰੀ ਕੀਤੇ ਨੇ ਇਹਨਾਂ ਨੇ। ਇਹਨੂੰ ਆਪਾਂ ਸੈਕਿੰਡ ਮੈਰਿਟ ਲਿਸਟ ਵੀ ਕਹਿ ਸਕਦੇ ਹਾਂ ਤੇ ਇਹਦੇ ਵਿੱਚ ਅੱਗੇ ਦੀ ਹੁਣ ਕਾਰਵਾਈ ਕੀ ਹੋਵੇਗੀ, ਉਹ ਵੀ ਤੁਹਾਨੂੰ ਦੱਸਾਂਗੇ। ਇਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਕਰ ਦਿਓ ਲਾਈਕ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੇਕਰ ਤੁਹਾਡਾ ਨਾਮ ਇਸ ਲਿਸਟ ਦੇ ਵਿੱਚ ਆਇਆ ਹੈ ਜਾਂ ਫਿਰ ਤੁਸੀਂ ਜੇਕਰ ਤੇਈ ਸੌ ਚੌਂਹਠ ਪੇਪਰ ਦਿੱਤਾ ਸੀ ਤਾਂ। ਚਲੋ ਦੋਸਤੋ, ਤੁਹਾਨੂੰ ਹੁਣ ਦਿਖਾਉਂਦੇ ਆ ਉਹ ਲਿਸਟ। ਤਾਂ ਦੋਸਤੋ, ਤੁਸੀਂ ਇੱਥੇ ਦੇਖ ਸਕਦੇ ਹੋ, ਇੱਕ ਮਿੰਟ, ਇੱਥੇ ਦੇਖ ਸਕਦੇ ਹੋ ਤੁਸੀਂ, ਆਪਾਂ ਇੱਕ ਨੰਬਰ ਪੇਜ ਤੇ ਹਾਂ ਜਿਵੇਂ, ਠੀਕ ਹੈ ਜੀ। ਇੱਥੇ ਇੱਕ ਨੰਬਰ ਪੇਜ ਸ਼ੋ ਹੋਏਗਾ ਤੁਹਾਨੂੰ ਰਾਈਟ ਸਾਈਡ। ਆ ਦੇਖੋ, ਇੱਕ ਸੌ ਛੱਬੀ ਟੋਟਲ ਪੇਜ ਨੇ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, provisional total merit list of eligible candidate or withheld candidate ਤੇਈ ਸੌ ਚੌਵੀ post A T T recruitment। ਤਾਂ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਮਤਲਬ ਕਿ ਟੋਟਲ ਹਜੇ ਮਿਲੇ ਨਹੀਂ, ਪਰ ਆਹ ਦੇਖੋ, ਮੈਰਿਟ ਐਗਜ਼ਾਮ ਐਗਜ਼ਾਮ ਨੰਬਰ ਦੇਖੋ ਇਹਨਾਂ ਦੇ ਇੱਥੇ ਆ ਵੀ ਦਿੱਤੇ ਨੇ, ਮਾਰਕਸ ਵੀ ਸਭ ਕੁਝ ਇਹਨਾਂ ਨੇ ਦੱਸਿਆ, ਐਗਜ਼ਾਮ ਮਾਰਕਸ ਵੀ ਦੱਸੇ ਨੇ, ਠੀਕ ਹੈ ਜੀ। ਕੈਟਾਗਰੀ ਨੇਮ ਵੀ ਦੱਸਿਆ ਹੈ ਵੀ ਕਿਹੜੀ ਕੈਟਾਗਰੀ ਦੇ ਵਿੱਚ ਸਿਲੈਕਟ ਹੋਇਆ ਬੱਚਾ, ਮਤਲਬ ਕਿ ਕਿਹਦੇ ਵਿੱਚ ਉਹਨਾਂ ਵਿਦ ਹੈਲਡ ਨਾਮ ਪਏ ਨੇ ਕੈਟਾਗਰੀ ਦੇ ਵਿੱਚ ਵੀ। ਤੇ ਆਹ ਰਜਿਸਟ੍ਰੇਸ਼ਨ ਨੰਬਰ ਨੇ, ਠੀਕ ਹੈ ਜੀ, ਆਹ ਸਾਰੇ ਰਜਿਸਟ੍ਰੇਸ਼ਨ ਨੰਬਰ ਨੇ। ਤਾਂ ਤੁਸੀਂ ਰਜਿਸਟ੍ਰੇਸ਼ਨ ਨੰਬਰ ਤੋਂ ਵੀ ਚੈੱਕ ਕਰ ਸਕਦੇ ਹੋ ਜਾਂ ਬਾਈ ਨੇਮ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸੋ ਇੱਥੇ ਤੁਹਾਨੂੰ ਮੈਂ ਦੱਸ ਦਿੰਦਾ ਟੋਟਲ ਕਿੰਨੇ ਪੇਜ ਨੇ। ਇੱਕ ਸੌ ਛੱਬੀ ਪੇਜ ਨੇ ਤੇ ਇਹਦੇ ਵਿੱਚ ਕਿੰਨੇ ਬੱਚਿਆਂ ਦੇ ਨਾਮ ਆਏ ਨੇ। ਦੇਖੋ ਜੀ, ਪੈਂਤੀ ਸੌ ਤੇਰਾਂ ਬੱਚਿਆਂ ਦੇ ਕੁੱਲ ਨਾਮ ਇੱਥੇ ਹਾਜ਼ਰ ਹੋਏ ਨੇ, ਠੀਕ ਹੈ ਜੀ। ਤਾਂ ਦੇਖੋ, ਲਾਸਟ ਮਾਰਕਸ ਜਿਹੜੇ ਨੇ ਨਾ ਪੈਂਤੀ ਹੈ, ਮਤਲਬ ਕਿ ਵਿਦ ਹੈਲਡ ਜਿਹਨਾਂ ਨੂੰ ਰੱਖਿਆ ਗਿਆ। ਵੈਸੇ ਦੋਸਤੋ, ਮੈਂ ਕਹਿਣਾ ਨਹੀਂ ਚਾਹਾਂਗਾ, ਪਰ ਇੱਥੇ ਇਹ ਬੱਚੇ ਐਲੀਜੀਬਲ ਨਹੀਂ ਮੰਨੇ ਜਾਣਗੇ, ਕਿਉਂਕਿ ਦੇਖੋ, ਪੈਂਤੀ ਸੌ ਬੱਚਿਆਂ ਦੀ ਜੇਕਰ ਲਿਸਟ ਇੱਥੇ ਇਹਨਾਂ ਨੇ ਜਾਰੀ ਕੀਤੀ ਹੈ, ਤਾਂ ਦੇਖੋ ਜੀ, ਤੇਈ ਸੌ ਚੌਂਹਠ ਕੁੱਲ ਪੋਸਟਾਂ ਨੇ, ਠੀਕ ਹੈ ਜੀ। ਤੇਈ ਸੌ ਚੌਂਹਠ ਕੁੱਲ ਪੋਸਟਾਂ ਨੇ, ਪੈਂਤੀ ਸੌ ਬੱਚੇ ਵਿਦ ਹੈਲਡ ਨੇ ਅਤੇ ਜਿਹਦੇ ਵਿੱਚ ਨਾਈਨਟੀ ਟੂ, ਨਾਈਨਟੀ ਸਿਕਸ ਵਾਲੇ ਬਹੁਤ ਜ਼ਿਆਦਾ ਬੱਚੇ ਨੇ, ਹੈ ਨਾ। ਤਾਂ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਕੋਈ ਆਸ ਉਮੀਦ ਰੱਖਣੀ ਚਾਹੀਦੀ। ਮੈਂ ਇਹ ਨਹੀਂ ਕਹਿ ਰਿਹਾ ਵੀ ਤੁਹਾਡਾ ਹੌਸਲਾ ਤੋੜ ਰਿਹਾ, ਬਸ ਇੱਦਾਂ ਕਹਿ ਰਿਹਾ ਵੀ ਹੁਣ ਤੁਸੀਂ ਅਗਲੇ ਪੇਪਰਾਂ ਦੀ ਤਿਆਰੀ ਜਾਰੀ ਰੱਖੋ। ਸੋ ਇਹ ਸੀਗੀ ਅੱਜ ਜਿਹੜੀ ਲਿਸਟ ਆਊਟ ਕੀਤੀ ਇਹਨਾਂ ਨੇ। ਜੇਕਰ ਤੁਹਾਡੇ ਨਾਮ ਆ ਗਏ ਨੇ ਇਹਦੇ ਵਿੱਚ ਤਾਂ ਬਹੁਤ ਵਧੀਆ ਗੱਲ ਹੈ, ਚੰਗੀ ਗੱਲ ਹੈ। ਹੋ ਸਕਦਾ ਹੈ ਮਾਲਕ ਵਾਹਿਗੁਰੂ ਮਿਹਰ ਕਰਨ ਕਿ ਤੁਸੀਂ ਸਿਲੈਕਟ ਹੋ ਜਾਓ, ਜੇਕਰ ਕੋਈ ਆਪਣੀ ਨੌਕਰੀ ਛੱਡ ਰਿਹਾ ਹੈ ਤਾਂ। ਪਰ ਮੈਨੂੰ ਨਹੀਂ ਲੱਗਦਾ ਕੋਈ ਟੀਚਰ ਦੀ ਨੌਕਰੀ ਇੰਨੀ ਛੇਤੀ ਛੱਡ ਦਊਗਾ। ਸੋ ਇਹ ਸੀ ਅੱਜ ਦੀ update ਤੇਈ ਚੌਂਹਠ ਦੇ ਲਈ ਤੇ ਧੰਨਵਾਦ ਦੋਸਤੋ ਵੀਡੀਓ ਨੂੰ ਪੂਰਾ ਦੇਖਣ ਦੇ ਲਈ। ਜੇਕਰ ਤੁਹਾਨੂੰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ ਜਾਂ ਇਹ ਲਿਸਟ ਡਾਊਨਲੋਡ ਕਰਨੀ ਤਾਂ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਕਰ ਸਕਦੇ ਹੋ, ਪੰਜਾਬ ਐਜੂਕੇਸ਼ਨ ਰਿਕਰੂਟਮੈਂਟ ਬੋਰਡ ਤੇ।